ਸੋ Ajnala ਵਿਖੇ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਦੇ ਵਿਰੋਧ ਦੇ ਵਿੱਚ ਤਹਿਸੀਲ Ajnala ਦੇ ਬਾਹਰ ਕਾਰਪੋਰੇਟ ਘਰਾਣਿਆਂ ਤੇ ਕੇਂਦਰ ਸਰਕਾਰ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਕਿਸਾਨ ਜਥੇਬੰਦੀਆਂ ਦੇ ਨਾਲ ਕਿਸਾਨ ਮਹਿਲਾਵਾਂ ਵੀ ਮੌਜੂਦ ਸਨ। ਉੱਥੇ ਹੀ ਕਿਸਾਨ ਆਗੂਆਂ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਸਾਡੀਆਂ ਮੰਗਾਂ ਹਨ ਉਹ ਕੇਂਦਰ ਸਰਕਾਰ ਦੇ ਵੱਲੋਂ ਨਹੀਂ ਮੰਨੀਆਂ ਜਾ ਰਹੀਆਂ। ਜਦੋਂ ਤੱਕ ਕੇਂਦਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਲੈਂਦੀ ਉਦੋਂ ਤੱਕ ਕੇਂਦਰ ਸਰਕਾਰ ਦੇ ਖਿਲਾਫ ਅਸੀਂ ਰੋਸ ਪ੍ਰਦਰਸ਼ਨ ਕਰਦੇ ਰਹਾਂਗੇ। ਇਸ ਮੌਕੇ ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਾਰਪੋਰੇਟ ਘਰਾਣੇ ਤੇ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ ਤੇ ਉਹਨਾਂ ਕਿਹਾ ਕਿ ਭਾਜਪਾ ਸਰਕਾਰ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਉਤਰੀ ਹੋਈ ਹੈ।
ਲਗਾਤਾਰ ਜਿਸ ਤਰੀਕੇ ਨਾਲ ਕਿਸਾਨਾਂ ਵੱਲੋਂ ਲਗਾਤਾਰ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਸੀ, ਉਸੇ ਤਰੀਕੇ ਨਾਲ ਅੱਜ ਹਲਕਾ Ajnala ਦੀ ਗੱਲ ਕਰੀਏ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੀ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। WTO ਚ ਵਿਰੋਧ ਵਿੱਚ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਭਾਵੇਂ ਕਿ ਭਾਰੀ ਬਾਰਿਸ਼ ਹੋ ਰਹੀ ਆ, ਬਾਰਿਸ਼ ਦੇ ਵਿੱਚ ਵੀ ਜਿਹੜੇ ਕਿਸਾਨਾਂ ਵੱਲੋਂ ਜਿਹੜੀਆਂ ਮਹਿਲਾਵਾਂ ਪਹੁੰਚੀਆਂ ਨੇ ਉਹਨਾਂ ਵੱਲੋਂ ਵੱਡੇ ਪੱਧਰ ਤੇ ਧਰਨੇ ਦਾ ਹਿੱਸਾ ਬਣਿਆ ਜਾ ਰਿਹਾ ਤੇ ਇੱਥੇ ਪੁਤਲਾ ਵੀ ਸਾੜਿਆ ਗਿਆ ਵਾ। ਸਾਡਾ ਇੱਕ ਪ੍ਰਧਾਨ ਜਿਹੜੇ ਨੇ ਕਸ਼ਮੀਰ ਸਿੰਘ ਤੰਗਾਈ ਮੌਜੂਦ ਨੇ, ਆਪਾਂ ਗੱਲ ਕਰ ਰਹੇ ਹਾਂ। ਤੰਗਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਪੁਤਲਾ ਸਾੜਿਆ ਗਿਆ, ਤੁਹਾਡੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਮਕਸਦ ਹੈ ਪੂਰਾ ਜੀ?
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ WT ਦੇ ਵਿਸ਼ਵ ਵਪਾਰ ਸੰਸਥਾ ਜਿਹੜੀ ਆ, ਜਿਹੜੇ ਕਾਰਪੋਰੇਟ ਘਰਾਣੇ ਨੇ ਜਿਹੜਾ ਪੂਰੇ ਭਾਰਤ ਦਾ ਹਰੇਕ ਖਿੱਤੇ ਨੂੰ ਆਪਣੇ ਕਬਜ਼ੇ 'ਚ ਲੈਣਾ ਚਾਹੁੰਦੇ ਆ, ਉਹ ਚਾਹੇ ਬਿਜਲੀ ਹੋਵੇ, ਰੇਲਵੇ ਹੋਵੇ, ਚਾਹੇ ਹਵਾਈ ਹੋਣ ਸੇਵਾਵਾਂ ਹੋਣ, ਚਾਹੇ ਖਾਣ ਪੀਣ ਵਾਲੀਆਂ ਵਸਤਾਂ ਹੋਣ, ਚਾਹੇ ਸਾਡੇ ਕੋਲ ਜ਼ਮੀਨਾਂ ਜਾਇਦਾਦਾਂ ਜਿਹੜੀਆਂ ਉਹ ਹੋਣ, ਉਹਨਾਂ ਸਾਰਿਆਂ ਤੇ ਉਹਨਾਂ ਕਾਰਪੋਰੇਟ ਘਰਾਣਿਆਂ ਦੀ ਜਿਹੜੀ ਨਿਗਾਹ ਆ, ਉਹ ਜਿਹੜੀਆਂ ਮੌਕੇ ਦੀਆਂ ਸਰਕਾਰਾਂ ਨੇ, ਕੇਂਦਰ ਦੀ ਸਰਕਾਰ, ਪੰਜਾਬ ਦੀ ਸਰਕਾਰ ਹੋਵੇ ਜਾਂ ਇਹ ਤੋਂ ਪਹਿਲੀਆਂ ਰਾਜ ਕਰ ਗਈਆਂ ਸਰਕਾਰਾਂ, ਉਹ ਇਹਨਾਂ ਦੇ ਇਸ਼ਾਰੇ ਤੇ ਚੱਲਦੀਆਂ ਨੇ। ਜੋ ਆਂਦੀਆਂ ਨੇ, ਲੋਕ ਚਾਹੇ ਕਿੰਨਾ ਵੀ ਵਿਰੋਧ ਝੱਲਣਾ ਪਏ, ਉਹਨਾਂ ਦਾ ਪੱਖ ਪੂਰਨੋਂ ਨਹੀਂ ਛੱਡਦੀਆਂ। ਇਸ ਕਰਕੇ ਸੰਯੁਕਤ ਮੋਰਚੇ ਨੇ ਅੱਜ WT ਦੇ ਤੇ ਇਹਨਾਂ ਦੇ ਵਿਸ਼ਵ ਵਪਾਰ ਸੰਸਥਾ ਦੇ ਜਿਹੜੇ ਪੁਤਲੇ ਫੂਕੇ ਨੇ, ਉਹਦੇ ਤਹਿਤ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ 4 ਥਾਵਾਂ ਤੇ ਜਿਹੜੇ ਪੁਤਲੇ ਨੇ ਸਾੜੇ ਜਾ ਰਹੇ ਨੇ ਤੇ ਆਪਣਾ ਜਿਹੜਾ ਰੋਸ ਆ ਉਹ ਉਹਨਾਂ ਦੇ ਪੱਖੀ ਜਿਹੜਾ ਦਰਜ ਕਰਾਇਆ ਜਾ ਰਿਹਾ ਤੇ ਮੰਗ ਕੀਤੀ ਗਈ ਸਾਡੀ ਕਿ WT ਦੇ ਵਿੱਚੋਂ ਭਾਰਤ ਦੀ ਸਰਕਾਰ ਜਿਹੜੀ ਬਾਹਰ ਆਵੇ।
ਪਰ ਲਗਾਤਾਰ ਸੰਘਰਸ਼ ਵੱਡਾ ਹੁੰਦਾ ਰਿਹਾ, ਪਹਿਲਾਂ ਵੀ ਮੋਰਚੇ ਲੱਗੇ ਗਏ, ਪਰ ਤੀਜੀ ਵਾਰ ਕੇਂਦਰ ਦੀ ਸਰਕਾਰ ਬਣ ਚੁੱਕੀ ਹੈ, ਪਰ ਮਸਲੇ ਫਿਰ ਕਿਸਾਨਾਂ ਦੇ ਉੱਦਾਂ ਹੀ ਰਹੇ ਨੇ, ਕਿਸਾਨ ਫਿਰ ਧਰਨਿਆਂ ਤੇ ਰਹੇ ਨੇ।
ਵੇਖੋ, ਮਸਲਾ ਸਰਕਾਰ ਬਣਦਾ ਨਹੀਂ, ਮਸਲਾ ਇਹ ਵੀ ਸਾਡੇ ਲੋਕ ਜਾਗ ਕਿੰਨਾ ਗਏ, ਸਾਡੀ ਗੱਲ ਕਿੰਨੀ ਲੋਕਾਂ 'ਚ ਚਲ ਗਈ। ਅੱਜ ਹਰੇਕ ਨੂੰ ਇਹ ਪਤਾ, ਇਹ ਤੋਂ ਪਹਿਲਾਂ ਕਿਉਂ ਨਹੀਂ ਪਤਾ, ਇਹ ਸੰਘਰਸ਼ ਦੀ ਦੇਣ ਆ। ਬੀਜੇਪੀ ਜਿੱਡਾ ਵੱਡਾ ਵਾਅਦਾ ਕਰਦੀ ਸੀ, ਲੋਕਾਂ ਨੇ ਉਹਨਾਂ ਨੂੰ ਨਕਾਰਿਆ। ਆਉਣ ਵਾਲੇ ਸਮੇਂ 'ਚ ਤੁਸੀਂ ਵੇਖੋਗੇ ਲੋਕ ਜਿਹੜਾ ਵਿਰੋਧ ਆ ਸਰਕਾਰਾਂ ਦੇ ਪ੍ਰਤੀ ਹੋਰ ਵਧੂਗਾ ਤੇ ਇਸ ਕਰਕੇ ਜੇ ਵਿਰੋਧ ਨਹੀਂ ਹੁੰਦਾ ਤੇ ਸਰਕਾਰਾਂ ਜਿਹੜੀਆਂ ਅੱਜ ਨੂੰ ਕੋਈ ਵੀ ਚੀਜ਼ ਜਿਹੜੀ ਉਹ ਨਾ ਰਹਿਣ ਦਿੰਦੀਆਂ, ਇੱਥੋਂ ਤੱਕ ਵੀ ਜ਼ਮੀਨ ਵੀ ਕਿਸਾਨਾਂ ਦੇ ਥੱਲਿਓਂ ਖਿਸਕ ਜਾਂਦੀ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਵਿਸ਼ਵ ਵਪਾਰ ਸੰਸਥਾ ਦੇ ਵਿਰੋਧ ਤੁਸੀਂ ਤੁਹਾਡੇ ਵੱਲੋਂ ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਪੁਤਲੇ ਸਾੜੇ ਜਾ ਰਹੇ ਨੇ।
ਮੈਂ ਬਘੇਲ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਪ੍ਰੈਸ ਸਕੱਤਰ। ਅਸੀਂ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ WTO ਵਿਸ਼ਵ ਵਪਾਰ ਸੰਸਥਾ ਹੈ, ਜਿਹੜਾ ਪੂਰੇ ਸੰਸਾਰ ਦਾ ਵਪਾਰ ਸੰਗਠਨ ਹੈ, ਉਹਦੇ ਵਿਰੋਧ ਕਰਕੇ ਉਤੋਂ ਪੁਤਲੇ ਉਹਦੇ ਸਾੜ ਰਹੇ ਹਾਂ ਕਿ ਉਹ ਜਿਹੜੀ ਸੰਸਥਾ ਹੈ ਉਹ ਹਿੰਦੁਸਤਾਨ ਦੇ ਹਾਕਮਾਂ ਨੂੰ ਕਿਵੇਂ ਬਾਂਹ ਮਰੋੜ ਕੇ ਤੇ ਆਪਣੀਆਂ ਜਿਹੜੀਆਂ ਨੀਤੀਆਂ ਲਾਗੂ ਕਰ ਰਹੀ ਆ। ਉਹਨਾਂ ਨੀਤੀਆਂ ਕਰਕੇ ਸਾਡੇ ਸਮੁੱਚੇ ਜਿੰਨੇ ਦੇਸ਼ ਦੇ ਪਬਲਿਕ ਸੈਕਟਰ ਦੇ ਅਦਾਰੇ ਸੀ, ਉਹ ਸਾਰੇ ਆਊਟਸੋਰਸਿੰਗ ਰਾਹੀਂ ਪ੍ਰਾਈਵੇਟ ਹੱਥਾਂ 'ਚ ਦੇਣ ਦਾ ਜਿਹੜਾ ਪ੍ਰਕਿਰਿਆ ਚੱਲ ਰਹੀ ਆ, ਜਿਹਦੇ ਕਰਕੇ ਸਾਡੇ ਨੌਜਵਾਨ ਬੇਰੁਜ਼ਗਾਰ ਹੋ ਰਹੇ ਆ। ਨੌਜਵਾਨ ਬੇਰੁਜ਼ਗਾਰ ਹੋਣ ਕਰਕੇ ਨਸ਼ਿਆਂ ਦੀ ਦਲਦਲ 'ਚ ਫਸ ਰਹੇ ਆ ਤੇ ਮੌਤ ਦੇ ਮੂੰਹ 'ਚ ਪੈ ਰਹੇ ਆ। ਤੇ ਜਿਹੜੇ ਇਹ ਤੋਂ ਇਲਾਵਾ ਜਿਹੜੇ ਕੋਈ ਨੌਜਵਾਨ ਬਚੇ ਆ, ਉਹ ਕਰਜ਼ਾ ਚੁੱਕ ਕੇ ਤੇ ਵਿਦੇਸ਼ਾਂ ਦੇ ਵਿੱਚ ਜਾ ਕੇ ਭਾਂਡੇ ਮਾਂਜਣ ਵਾਸਤੇ ਮਜਬੂਰ ਆ। ਅੱਜ ਅਸੀਂ ਜਿਹੜਾ ਇਹ ਪੁਤਲਾ ਫੂਕਿਆ, ਇਸ ਗੱਲ ਦੀ ਮੰਗ ਕਰਦੇ ਹਾਂ ਅਸੀਂ ਜਥੇਬੰਦੀ ਵੱਲੋਂ ਕਿ ਹਿੰਦੁਸਤਾਨ ਦੇ ਹਾਕਮ ਜਿਹੜੇ ਆ ਉਹ WTO ਦੇ ਫੈਸਲਿਆਂ ਨੂੰ ਰੱਦ ਕਰਕੇ ਉਹਨਾਂ ਤੋਂ ਬਾਹਰ ਆਉਣ ਤੇ ਜਿਹੜੀ WTO ਸਾਡੇ ਤੇ ਨੀਤੀਆਂ ਲਾਗੂ ਕਰ ਰਹੀ ਆ ਉਹ ਸਮਝੌਤੇ ਸਾਰੇ ਰੱਦ ਕੀਤੇ ਜਾਣ। ਨਹੀਂ ਤੇ ਆਉਣ ਵਾਲੇ ਸਮੇਂ 'ਚ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਫੈਸਲਾ ਆਊਗਾ, ਉਸ ਫੈਸਲੇ ਨੂੰ ਬਿਲਕੁਲ ਗਰਾਊਂਡ ਲੈਵਲ ਤੇ ਪਿੰਡ ਪਿੰਡ ਦੇ ਵਿੱਚ ਲੋਕਾਂ ਨੂੰ ਜਾਗਰਤ ਕਰਕੇ ਤੇ ਵੱਡੇ ਪੱਧਰ ਦਾ ਜਿਹੜਾ ਸੰਘਰਸ਼ ਜਿਹੜਾ ਉਹ ਕੇਂਦਰ ਸਰਕਾਰ ਦੇ ਖਿਲਾਫ ਵਿੱਢਿਆ ਜਾਊਗਾ। ਇੱਕ ਜਿਹੜੀ ਗੱਲ ਆਪਾਂ ਸਮਝਦੇ ਹਾਂ ਕਿ ਕੇਂਦਰ ਦੀ ਸਰਕਾਰ ਜਿਹੜੀ ਤੀਜੀ ਵਾਰੀ ਬਣ ਗਈ ਆ, ਅਸਲ ਦੇ ਵਿੱਚ ਸਾਡੀਆਂ ਸਰਕਾਰਾਂ ਸਾਡੇ ਦੇਸ਼ ਦੇ ਲੋਕ ਨਹੀਂ ਬਣਾਉਂਦੇ। ਇਹ ਸੱਤ ਸਮੁੰਦਰੋਂ ਪਾਰ ਬੈਠੇ ਜਿਹੜੇ ਕਾਰਪੋਰੇਟ ਘਰਾਣੇ ਉਹ ਤੈਅ ਕਰਦੇ ਆ ਕਿ ਕਿਹੜਾ ਪ੍ਰਧਾਨ ਮੰਤਰੀ ਸਾਡੇ ਫੈਸਲਿਆਂ ਨੂੰ ਠੀਕ ਢੰਗ ਨਾਲ ਲਾਗੂ ਕਰ ਸਕਦਾ, ਉਹਨੂੰ ਫਿਰ ਉਹ ਦੂਜੇ ਨੂੰ ਨਕਾਰ ਕੇ ਤੇ ਉਹਨੂੰ ਗੱਦੀ ਤੇ ਬਿਠਾਉਂਦੇ ਆ। ਅਸਲ ਦੇ ਵਿੱਚ ਸਰਕਾਰ ਦੇ ਕੱਪੜੇ ਬਦਲਦੇ ਆ, ਪੱਗਾਂ ਬਦਲਦੀਆਂ ਨੇ, ਪਜਾਮੇ ਬਦਲਦੇ ਆ, ਤੇ ਜਿਹੜੇ ਰਾਜ ਪ੍ਰਬੰਧ ਆ ਉਹ 75 ਸਾਲ ਦੇ ਉੱਤੋਂ ਲਗਾਤਾਰਤਾ ਦੇ ਵਿੱਚ ਉਹ ਜਾਰੀ ਆ। ਅਸੀਂ ਸਮਝਦੇ ਹਾਂ ਕਿ ਸਾਨੂੰ ਪ੍ਰਬੰਧ ਬਦਲਣ ਵਾਸਤੇ ਵੱਡੀ ਏਕਤਾ ਦੀ ਲੋੜ ਆ।
ਜਿੱਥੇ ਪੁਰਸ਼ਾਂ ਵੱਲੋਂ ਕੀਤਾ ਨਾ, ਮਹਿਲਾਵਾਂ ਵੀ ਵੱਡੇ ਪੱਧਰ ਤੇ ਇਸ ਅੰਦੋਲਨ ਦਾ ਹਿੱਸਾ ਬਣੀਆਂ ਨੇ। ਧਰਨੇ ਪ੍ਰਦਰਸ਼ਨ, ਬਾਰਿਸ਼ ਹੋ ਰਹੀ ਹੈ ਲਗਾਤਾਰ, ਬਾਰਿਸ਼ ਦੇ ਵਿੱਚ ਵੀ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ। ਤੁਸੀਂ ਜਿੱਥੇ ਮਹਿਲਾਵਾਂ ਵੱਡੇ ਪੱਧਰ ਤੇ ਘਰਾਂ ਦੇ ਕੰਮ ਸਾਂਭਦੀਆਂ, ਪਰ ਕਿਸਾਨੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੀਆਂ, ਧਰਨੇ 'ਚ ਵੀ ਬੈਠੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਸਰਕਾਰ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਕਿ ਸ਼ਾਇਦ ਇਹ ਸੋਚਣ ਨਾ ਕਿ ਸ਼ਾਇਦ ਕਿਸਾਨ ਵੀਰ ਹੀ ਇਹ ਕੰਮ ਕਰਦੇ ਨੇ, ਅਸੀਂ ਔਰਤਾਂ ਵੀ ਆਪਣੇ ਵੀਰਾਂ ਦੇ ਨਾਲ ਹੀ ਬਰਾਬਰ ਦਾ ਹੱਕ ਲੈਣਾ ਚਾਹੁੰਦੀਆਂ ਵਾਂ ਅਸੀਂ ਆਪਣਾ, ਕਿਉਂਕਿ ਜੋ ਸਾਡੇ ਸਰਕਾਰਾਂ ਨੇ, ਚਾਹੇ ਉਹ ਸਰਕਾਰਾਂ ਨੇ, ਪੰਜਾਬ ਦੀਆਂ ਸਰਕਾਰਾਂ ਨੇ, ਚਾਹੇ ਉਹ ਕੇਂਦਰ ਸਰਕਾਰਾਂ ਨੇ, ਪਰ ਉਹ ਜਿਹੜੀਆਂ ਵੱਡੀਆਂ ਕੰਪਨੀਆਂ ਉਹਨਾਂ ਦੀ ਹਮਾਇਤ ਦੇ ਵਿੱਚ ਹੀ ਉਤਰਦੇ ਨੇ, ਨਿਤਰਦੇ ਨੇ ਜਦੋਂ ਜਦੋਂ ਵੀ ਕੋਈ ਕੰਮ ਕਰਦੇ ਨੇ। ਸਾਡੇ ਇੱਧਰ ਕਿਸਾਨਾਂ ਬਾਰੇ ਕੁਝ ਨਹੀਂ ਸੋਚਦੇ। ਅਸੀਂ ਇਹਨਾਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ ਵੀ ਔਰਤਾਂ ਜਿਹੜੀਆਂ ਵਾ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਵੀਰਾਂ ਦੇ ਨਾਲ ਖੜੀਆਂ ਵਾ।
ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇੱਥੇ ਧਰਨਾ ਪ੍ਰਦਰਸ਼ਨ ਹੋ ਰਿਹਾ ਤੇ ਜਿੱਥੇ ਵੱਡੀ ਗੱਲ ਹੈ ਕਿ ਬਾਰਿਸ਼ ਹੋ ਰਹੀ ਹੈ, ਵੱਧਦੀ ਬਾਰਿਸ਼ ਦੇ ਵਿੱਚ ਵੀ ਜਿਹੜੀਆਂ ਮਹਿਲਾਵਾਂ ਵੱਡੇ ਪੱਧਰ ਤੇ ਪਹੁੰਚੀਆਂ ਨੇ ਅਤੇ ਕਿਸਾਨਾਂ ਵੱਲੋਂ ਜਿਹੜਾ ਵਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿੰਨੇ ਵੀ ਮੈਂਬਰ ਆ ਸਾਰਿਆਂ ਵੱਲੋਂ ਵੱਡੇ ਪੱਧਰ ਤੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਨਾਅਰੇਬਾਜ਼ੀ ਕੀਤੀ ਗਈ ਆ ਤੇ ਨਾਲ ਨਾਲ ਸਰਕਾਰਾਂ ਦਾ ਤੇ ਕਾਰਪੋਰੇਟ ਘਰਾਣਿਆਂ ਦਾ ਪੁਤਲਾ ਵੀ ਸਾੜਿਆ ਗਿਆ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ India News Punjab ਦੇ ਨਾਲ। Ajnala ਤੋਂ।